ਨਿਰਵੈਰ ਅਕਾਲ ਮੂਰਤ ਅਜੂਨੀ ਤੂੰ ਨਾਨਕ ਮਨ ਭਾਣਾ। ਘੋਲ ਘੁਮਾਈ ਤਿਸ ਮਿੱਤਰ ਵਿਚੋਲੇ, ਜੈ ਮਿਲ ਕੰਤ ਪਛਾਣਾ। ਹਰ ਦਰਗਾਹ ਕਾ ਬਸੀਠ, ਦਰਸ਼ਨ ਪਰਸੈ ਗੁਰੂ ਕੈ। ਇੱਕ ਓੰਕਾਰ ਸਤਿ ਪ੍ਰੇਮ ਮਨ ਵਸਾਏ, ਅਵਰ ਕੇ ਜਾਣੈ ਕਾਰੀ ਜੀਉ। ਪ੍ਰੇਮ ਕੀ ਸਾਰ ਮੇਲੇ ਆਪ ਮਿਲਾਏ, ਆਪਣਾ ਪਿਆਰ ਆਈ ਜੀਉ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ, ਹਲਤ ਪਲਤ ਦੇ ਸਵਾਰਨਹਾਰ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਅਪਾਰ ਬਖਸ਼ਿਸ਼ ਕੀਤੀ ਆ ਸਾਨੂੰ। ਹੁਣ ਕੁਝ ਸਮੇਂ ਲਈ ਆਪਾਂ ਗੁਰਬਾਣੀ ਦੀ ਵਿਚਾਰ ਕਰਾਂਗੇ। ਮਾਰੂ ਰਾਗ ਦੇ ਵਿੱਚ ਇਹ ਅਸ਼ਟਪਦੀ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਕਿ 1016 ਤੇ ਸੁਭਾਇਮਾਨ ਆ। ਗੁਰੂ ਪਰਿਵਾਰ ਨਾਲ, ਕੰਮਾਂ ਧੰਦਿਆਂ ਨਾਲ, ਬਿਜ਼ਨਸ ਨਾਲ ਕਿ ਰਹਿੰਦੇ ਆਪਾਂ ਸਾਰਾ ਦਿਨ।
ਵਾਹਿਗੁਰੂ।
ਵਾਹਿਗੁਰੂ ਨਾਲ ਪਿਆਰ ਹੈਗਾ। ਸੋ ਗੁਰੂ ਸਾਹਿਬ ਵਾਹਿਗੁਰੂ ਦੇ ਪਿਆਰ ਦੀ ਗੱਲ ਕਰ ਰਹੇ, ਰੱਬ ਦਾ ਪਿਆਰ। ਸੋ ਵਾਹਿਗੁਰੂ ਦਾ ਪਿਆਰ ਬੇਸ਼ੱਕ ਵਾਹਿਗੁਰੂ ਆਪ ਹੀ ਲਾਉਂਦਾ ਕਿ ਸੁਖੀ ਕਰੇ ਪਸਾਉ ਤੂੰ ਜ਼ਿੰਦਗੀ ਸਵਾਰ ਦਿੰਦਾ ਵਾਹਿਗੁਰੂ, ਪਲਤ ਵੀ ਸਵਾਰਦਾ। ਪਿਆਰ ਪਾ ਸਕਦੇ ਹਾਂ ਜੇ ਪਾ ਲਈਏ ਤੇ ਵਾਹਿਗੁਰੂ ਤੇ ਉਹਦੇ ਨਾਲ ਮਾੜੀ ਮੋਟੀ ਸਾਂਝ ਹੋਵੇ, ਬਹਿਣ ਖਲੋਣ ਹੋਵੇ ਤੇ ਚਲੋ ਕਿਤੇ ਕੰਮ ਆਊਗਾ। ਪਰ ਅਸੀਂ ਇਹ ਕਦੇ ਨਹੀਂ ਸੋਚਦੇ ਕਿ ਵਾਹਿਗੁਰੂ ਨਾਲ ਹੀ ਸਾਂਝ ਪਾ ਲਈਏ। ਜਿਹੜਾ ਕਰੋੜਾਂ ਬ੍ਰਹਮੰਡਾਂ ਦਾ ਮਾਲਕ ਆ, ਜਿਹਨੇ ਵਾਹਿਗੁਰੂ ਤੇ ਸਭ ਜਗ੍ਹਾ ਤੇ ਆ, ਫਿਰ ਵਾਹਿਗੁਰੂ ਸਰਵ ਸ਼ਕਤੀਮਾਨ ਆ, ਸਾਰੀਆਂ ਤਾਕਤਾਂ ਦਾ ਮਾਲਕ ਆ। ਤੇ ਸਾਰੀ ਗੱਲ ਸਾਨੂੰ ਕੋਈ ਦੱਸਦਾ ਨਹੀਂ। ਦੇਖੋ, ਜੇ ਆਪਾਂ ਇਤਿਹਾਸ 'ਚ ਦੇਖੀਏ ਨਾ, ਜਿਵੇਂ ਬਾਬਾ ਫਰੀਦ ਜੀ ਜਾਂ ਧਰੂ ਭਗਤ ਸੀ, ਪ੍ਰਹਿਲਾਦ ਸੀ, ਸੋ ਛੋਟੇ ਛੋਟੇ ਬਚਪਨ ਵਿੱਚ ਹੀ ਮਾਂ ਨੇ ਸਮਝਾ ਦਿੱਤਾ। ਮਾਂ ਭਗਤੀ ਵਾਲੀ ਸੀ, ਰੱਬ ਦੀ ਸਮਝ ਵਾਲੀ ਸੀ, ਤੇ ਉਹਨੇ ਸਮਝਾਤਾ ਵਾਹਿਗੁਰੂ ਦੀ, ਵਾਹਿਗੁਰੂ ਨਾਲ ਪਿਆਰ ਪਾਤਾ, ਰੱਬ ਦੀ ਭਗਤੀ। ਸੋ ਕੀ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਲਾ ਸਕਦੇ ਜਾਂ ਅਸੀਂ ਆਪਣੇ ਅੰਦਰ ਨਹੀਂ ਲਾ ਸਕਦੇ? ਸੋ ਇਹ ਬੜਾ ਪਿਆਰਾ ਸ਼ਬਦ ਆ ਤੀਜੇ ਪਾਤਸ਼ਾਹ ਦਾ। ਗੁਰੂ ਪਾਤਸ਼ਾਹ ਨੇ ਰਹਾਉ ਦੀ ਤੁਕ ਆ ਸ਼ਬਦ ਦਾ ਕੇਂਦਰੀ ਭਾਵ ਆ। ਆਪ ਹੀ ਆਪਣਾ ਮਿਲਾਪ ਆ ਜਿਹੜਾ ਉਹ ਵਾਹਿਗੁਰੂ ਬਖਸ਼ਦਾ ਆ।
ਆਪੇ ਮੇਲੇ ਆਪ ਮਿਲਾਏ, ਆਪਣਾ ਪਿਆਰ ਆਪੇ ਲਾਏ ਤੇ ਆਪਣਾ ਲਾਇਆ ਪਿਰਮ ਨਾ ਲੱਗੇ। ਰੱਬ ਨਾਲ ਪਿਆਰ ਲਾ ਸਕਦੇ, ਵਾਹਿਗੁਰੂ ਸਾਡੇ ਨਾਲ ਪਿਆਰ ਪਾ ਸਕਦਾ, ਅਸੀਂ ਨਹੀਂ ਪਾ ਸਕਦੇ, ਸਾਡੇ ਵੱਸ ਦੀ ਗੱਲ ਨਹੀਂ ਹੈ। ਆਪਣਾ ਲਾਇਆ ਪਿਰਮ ਨਾ ਲੱਗੇ, ਸਾਡਾ ਲਾਇਆ ਪਿਆਰ ਨਹੀਂ। ਜਾਨ ਵੀ ਦੇ ਜਾਂਦੇ ਰਹੇ, ਸ਼ਹੀਦੀਆਂ ਵੀ ਦੇ ਦਿੱਤੀਆਂ। ਸੋ ਉਹਨਾਂ ਦੇ ਸੀਸ ਭੇਟ ਕਰਦੇ ਕਿ ਅਸੀਂ ਵੀ ਸੀਸ, ਹਾਲਾਂਕਿ ਸਾਡਾ ਸਿਰ ਵੱਢਣਾ ਵੀ ਨਹੀਂ ਗੁਰੂ ਪਾਤਸ਼ਾਹ ਨੇ, ਸਿਰਫ ਇੰਨਾ ਹੀ ਕਹਿਣਾ ਕਿ ਇਹਦੇ ਵਿੱਚ ਜਿਹੜੀ ਮੱਤ ਆ ਨਾ, ਬੇਅਦਬੀ ਨਹੀਂ ਕਰਨੀ, ਨਸ਼ਾ ਕਿ ਨਹੀਂ ਮੰਨ ਸਕਦੇ। ਗੁਰੂ ਪਾਤਸ਼ਾਹ ਦੇ ਪਿਆਰ ਦਾ ਹੀ ਪਿਆਲਾ ਆ, ਪਾ ਸਕਦੇ ਸਾਰੇ ਨਹੀਂ ਸੀਸ ਭੇਟ ਦੇ। ਤੇ ਸਾਨੂੰ ਵਾਹਿਗੁਰੂ ਦੀ ਬਸ ਵੀ ਲੈ ਲੈਣਾ, ਇਹ ਸਰੀਰ ਵੀ ਸਾਡਾ ਜਾਂਦਾ ਹੈ। ਵਿਆਪਕਤਾ ਬਾਰੇ ਵਾਹਿਗੁਰੂ ਸਾਰੀਆਂ ਤਾਕਤਾਂ ਦਾ ਮਾਲਕ ਆ। ਜਿਵੇਂ ਜਪ ਬਾਣੀ ਜੀ ਨੂੰ ਕਿ ਬੜੀ ਤਾਕਤਾਂ ਦਾ ਮਾਲਕ ਆ, ਕੋਈ ਗਾਉਂਦਾ ਆ ਕਿ ਮੈਂ ਵੀ, ਅਸੀਂ ਵੀ ਰੱਬ ਨਾਲ ਪਿਆਰ ਪਾ ਲਈਏ, ਥੋੜ੍ਹਾ ਬਹੁਤਾ ਸ਼ੁਰੂਆਤ ਤੇ ਕਰੀਏ। ਕਿੰਨਾ ਪਿਆਰ ਕਰਦਾ ਆ ਵਾਹਿਗੁਰੂ ਨੇ ਭਗਤਾਂ ਨੂੰ ਬਹੁਤ ਪਿਆਰ ਕੀਤਾ, ਪਰ ਹੀ ਉਹਨਾਂ ਦੇ ਅੰਦਰ ਵਾਹਿਗੁਰੂ ਦਾ ਕਿੰਨਾ ਕੁ ਪਿਆਰ ਸੀ ਕਿ ਆਪਾਂ ਅੰਦਾਜ਼ਾ ਹੀ ਨਹੀਂ ਲਾ ਸਕਦੇ। ਕਰ ਦਿੱਤਾ ਜਾਊਗਾ, ਕੋਈ ਪਰਵਾਹ ਹੀ ਨਹੀਂ, ਕੋਈ ਪਰਵਾਹ ਹੀ ਨਹੀਂ। ਕਹਾਂ ਪੈ ਜਾਂਦੇ, ਕਹਾਂ ਪੈ ਜਾਂਦੇ। ਸਰੀਰ ਚਲਾ ਗਿਆ ਤਾਂ ਕੋਈ ਗੱਲ ਨਹੀਂ ਆ, ਤੇਰਾ ਪਿਆਰ ਨਾ ਜਾਏ ਵਾਹਿਗੁਰੂ, ਤੇਰੇ ਨਾਲ ਪ੍ਰੀਤ ਨਾ ਟੁੱਟੇ। ਕਿੰਨਾ ਪਿਆਰ ਸੀ ਦੇਵ ਜੀ ਨੂੰ। ਜੇ ਕਹਿਣ ਤਾਂ ਧਰਤੀ ਪੁੱਠੀ ਕਰਦਾ ਗੱਲ ਕਰ, ਤੈਨੂੰ ਪਰੇਸ਼ਾਨ ਕਰਦੇ ਆ। ਕਿੰਨਾ ਪਿਆਰ ਸੀ ਵਾਹਿਗੁਰੂ ਦਾ। ਸਾਨੂੰ ਇਹਨਾਂ ਚੀਜ਼ਾਂ ਦੀ ਸਮਝ ਆਵਾਂਗੇ। ਉਹ ਬੱਚੇ ਬਹੁਤ ਜ਼ਿਆਦਾ ਪਿਆਰ ਪਾ ਲੈਂਦੇ ਆ ਵਾਹਿਗੁਰੂ ਨਾਲ। ਜੇ ਜੋੜਦੀ ਹੈ, ਜਿਵੇਂ ਜਿਵੇਂ ਸਿਮਰਨ ਕਰਨਗੇ, ਬੱਚਿਆਂ ਦੀ ਬਹੁਤ ਛੇਤੀ ਸੁਰਤ ਜੁੜਦੀ ਹੈ। ਉਹਨਾਂ ਨੂੰ ਗੁਰੂ ਸਾਹਿਬ ਦੇ ਜਿਵੇਂ ਦਰਸ਼ਨ ਹੋਣਗੇ, ਉਹਨਾਂ ਨੂੰ ਆਪਣੇ ਆਪ ਹੀ ਪਿਆਰ। ਦੇਖੋ, ਇਹ ਛੋਟੀ ਉਮਰ 'ਚ ਹੀ ਲੱਗ ਗਿਆ, ਵੱਧਦਾ ਜਾਣਾ, ਤੇ ਰਾਹ ਤੇ ਤੋਰਦੇ ਨਹੀਂ, ਫਿਰ ਮਾਇਆ ਦੇ ਪਿਆਰ 'ਚ ਤੇ ਆਪੇ ਪੈ ਜਾਣਾ ਉਹਨਾਂ ਨੇ। ਇਹ ਪਲ 'ਚ ਪਲ 'ਚ ਸਗਲੀ ਮੁਈ ਝੂਠੇ ਧੰਦੇ ਮੋਹ, ਜਿਹਦੇ ਸਾਰੀ ਦੁਨੀਆ ਹੀ ਨਾਸ ਹੋ ਜਾਂਦੀ ਹੈ। ਇਸੇ ਮਾਇਆ ਦੇ ਮੋਹ 'ਚ ਗਲਤਾਨ ਹੋ ਜਾਂਦੀ ਹੈ। ਇੱਕ ਪਾਸੇ ਵਾਹਿਗੁਰੂ ਦਾ ਪਿਆਰ ਆ, ਆਪਣਾ ਪਿਆਰ ਆਪੇ ਲਾਏ, ਆਪਣਾ ਪਿਆਰ ਵਾਹਿਗੁਰੂ ਆਪ ਹੀ ਬਖਸ਼ਦਾ ਆ। ਪ੍ਰੇਮ ਕੀ ਜਿੱਥੇ ਵਾਹਿਗੁਰੂ ਤੇਰੀ ਮਿਹਰ ਭਰੀ ਨਿਗਾਹ ਆ ਨਾ, ਜਿੱਥੇ ਤੇਰੀ ਬਖਸ਼ਿਸ਼ ਹੁੰਦੀ ਆ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਇਹ ਗੁਰੂ ਨਾਨਕ ਪਾਤਸ਼ਾਹ ਮਿਹਰ ਕਰਨ, ਮਿਹਰ ਭਰੀ ਨਿਗਾਹ ਕਰਨ, ਤੇ ਉਹਨੂੰ ਪਿਆਰ ਦੀ, ਵਾਹਿਗੁਰੂ ਦੇ ਪਿਆਰ ਦੀ ਕਦਰ ਪੈਂਦੀ ਆ, ਸਮਝ ਪੈਂਦੀ ਆ, ਤੇ ਲੱਖਾਂ ਖੁਸ਼ੀਆਂ ਦੇ। ਪਰ ਪਿਆਰ ਪਾਉਣ ਦਾ ਇੱਕ ਹੀ ਤਰੀਕਾ, ਜਿਵੇਂ ਆਪਾਂ ਅੰਮ੍ਰਿਤ ਦੀ ਦਾਤ ਲੈ ਕੇ ਵਾਹਿਗੁਰੂ ਕਰਦੇ ਜਾਈਏ ਨਾ, ਪ੍ਰੇਮ ਪਦਾਰਥ ਨਾਮ ਹੈ ਭਾਈ, ਮਾਇਆ ਮੋਹ ਵਿਨਾਸ਼ ਤਰੀਕਾ, ਹੋਰ ਕੋਈ ਤਰੀਕਾ ਨਹੀਂ। ਹੁਣ ਆਪਾਂ ਪਤਾ ਕੀ ਕਰਦੇ, ਮਨ ਮਤ ਬਹੁਤ ਢੰਗ ਉਲਟੇ ਪਾਸੇ ਉਲਟੇ ਕੰਮ ਬੜੇ ਦੁਨੀਆ ਕਰਦੀ ਦੇਖੀ ਹੋਊਗੀ। ਮੈਂ ਤਾਂ ਜੀ ਨੰਗੇ ਪੈਰੀਂ ਜਾਂਦਾ, ਮੈਂ ਤਾਂ ਜੀ ਇੱਦਾਂ ਕਰਦਾ, ਮੈਂ ਤਾਂ ਇੰਨਾ ਦਾਨ ਕਰ ਦਿੰਦਾ ਗੁਰਦੁਆਰੇ, ਮਤਲਬ ਹੋਰ ਹੋਰ ਚੀਜ਼ਾਂ ਹੀ ਕਰਨ ਨੂੰ ਤਿਆਰ ਹੈ ਭਾਈ।
ਵਾਹਿਗੁਰੂ ਦਾ ਨਾਮ ਹਰ ਨਾਮਾ ਹਰ ਰੰਗ ਹੈ। ਵਾਹਿਗੁਰੂ ਦਾ ਨਾਮ ਹੀ ਵਾਹਿਗੁਰੂ ਦਾ ਰੰਗ ਆ, ਵਾਹਿਗੁਰੂ ਦਾ ਪਿਆਰ। ਜਿਸ ਨੂੰ ਪ੍ਰੇਮ ਮਨ ਵਸਾਏ ਤੇ ਜਿਹਦੇ ਮਨ 'ਚ ਨਾਮ ਵਸਾ, ਗੁਰੂ ਪਾਤਸ਼ਾਹ ਸਿਰ ਤੇ ਹੱਥ ਰੱਖ ਕੇ ਨਾਮ ਦੀ ਦਾਤ ਦਿੰਦੇ ਆ, ਵਾਹਿਗੁਰੂ ਗੁਰਮੰਤਰ ਦਿੰਦੇ ਆ। ਉਹਦੇ ਨਾਲ ਜੁੜ ਕੇ ਬਹੁਤ ਸਹਿਜ ਵਿੱਚ ਅਡੋਲ ਹੋ ਕੇ ਬੜੇ ਪਿਆਰ ਦੇ ਨਾਲ ਗੁਰੂ ਕਰਦਾ ਆ, ਪਿਆਰ ਨਾਲ ਭਗਤੀ ਕਰਦਾ ਆ, ਸਹਿਜੇ ਸਹਿਜੇ ਨੂੰ ਵੈਰਾਗ ਆਉਂਦਾ ਆ। ਉਹਦੇ ਅੰਦਰ ਵਾਹਿਗੁਰੂ ਦੇ ਉਹ ਜਿਹੜਾ ਵਿਛੋੜਾ ਨਾ, ਸੋ ਉਹਦਾ ਦੁੱਖ, ਉਹਦਾ ਸਾਲਾ ਜਿਹੜਾ ਸੋ ਅੰਦਰ ਉਹਦੇ ਲੱਗ ਜਾਂਦਾ ਆ। ਸੋ ਉਹਨੂੰ ਬਹੁਤ ਵੈਰਾਗ ਆਉਂਦਾ, ਉਹਨੂੰ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਕਿ ਮੈਂ ਵਾਹਿਗੁਰੂ ਨਾਲੋਂ ਵਿਛੜਿਆ ਹੋਇਆ ਹਾਂ, ਮੈਂ ਵਾਹਿਗੁਰੂ ਨਾਲ ਮਿਲਣਾ ਆ, ਵਾਹਿਗੁਰੂ ਤੂੰ ਮੈਨੂੰ ਮਿਲ। ਉਹਨੂੰ ਵੈਰਾਗ ਆਉਂਦਾ ਰਹਿੰਦਾ ਹੈ। ਏਹਾ ਵੇਦਨ ਸੋਈ ਜਾਣੇ, ਤੇ ਉਹ ਦਰਦ ਆ, ਉਹ ਬਿਰਹਾ ਆ ਜਿਹੜੀ ਉਹੀ ਜਾਣਦਾ ਆ, ਜਿਹਨੂੰ ਵਾਹਿਗੁਰੂ ਆਪ ਕਿਰਪਾ ਕਰਕੇ ਲਾਉਂਦਾ ਆ। ਜਿਸ ਨੂੰ ਨਦਰ ਤੁਮਾਰੀ ਜੀ, ਕੌਣ ਜਾਣੇ ਪੀਰ ਪਰਾਈ। ਸੋ ਜਿਹਨੂੰ ਦਰਦ ਹੈ ਉਹੀ ਜਾਣਦਾ ਹੈ। ਜਿਹਦੇ ਅੰਦਰ ਬਿਰਹਾ ਲੱਗੀ ਆ, ਕਬੀਰ ਦਾ ਉਹ ਦਰਦ ਆ ਨਾ, ਉਹੀ ਜਾਣਦਾ, ਉਹੀ ਸਮਝ ਸਕਦਾ ਆ। ਉਹਨੂੰ ਕੋਈ ਡਾਕਟਰ ਕੋਲ ਵੀ ਲੈ ਜਾਈਏ ਨਾ ਆਪਾਂ, ਡਾਕਟਰ ਨਹੀਂ ਉਹਦੇ ਦਰਦ ਨੂੰ ਸਮਝ ਸਕਦਾ ਕਿ ਉਹਨੂੰ ਕੀ ਦਰਦ ਆ, ਉਹਨੂੰ ਕੀ ਚਾਹੀਦਾ। ਆਪੇ ਮੇਲੇ ਆਪ ਮਿਲਾਏ, ਆਪ ਹੀ ਵਾਹਿਗੁਰੂ ਮਿਲਦਾ ਆ, ਆਪ ਹੀ ਆਪਣੇ ਨਾਲ ਮਿਲਾ ਲੈਂਦਾ ਆ, ਆਪਣੇ ਦਰਸ਼ਨ ਦੀਦਾਰੇ ਬਖਸ਼ਦਾ ਆ। ਆਪਣਾ ਪਿਆਰ ਆਪੇ ਲਾਏ ਤੇ ਆਪਣਾ ਪਿਆਰ ਵਾਹਿਗੁਰੂ ਆਪ ਹੀ ਲਾ ਦਿੰਦਾ ਆ। ਪਿਆਰ ਲਾਉਣ ਦੇ ਤਰੀਕੇ ਹੈਗੇ ਆ। ਸਾਧ ਸੰਗਤ ਬਿਨ ਭਾਉ ਨਹੀਂ ਉਪਜੇ, ਭਾਵ ਬਿਨ ਭਗਤ ਨਾ ਹੋਏ ਤੇਰੀ। ਸਾਧ ਸੰਗਤ ਤੋਂ ਬਿਨਾਂ ਵੀ ਨਹੀਂ ਪਿਆਰ ਲੱਗਦਾ। ਸੰਗਤ 'ਚ ਆਏ ਤੇ ਪਤਾ ਲੱਗਦਾ। ਸੋ ਅੰਮ੍ਰਿਤ ਦੀ ਦਾਤ ਲੈਣੀ, ਸੀਸ ਭੇਟ ਕਰ ਦੇਣਾ ਗੁਰੂ ਕਰੇ ਪ੍ਰਕਾਸ਼ ਕਰਕੇ। ਜਿੰਨਾ ਸਮਾਂ ਫ੍ਰੀ ਹੁੰਦੇ ਆਪਾਂ, ਓਨਾ ਸਮਾਂ ਗੁਰੂ ਸਾਹਿਬ ਦੇ ਕਮਰੇ 'ਚ ਬੈਠੋ, ਸਿਮਰਨ ਕਰੋ, ਬਾਣੀ ਦੇ ਵਿਚਾਰ ਕਰੋ, ਗੁਰੂ ਸਾਹਿਬ ਦੀ ਸੇਵਾ ਕਰੋ, ਚੌਰ ਸਾਹਿਬ ਵੀ ਕਰਦੇ ਰਹੋ। ਤੁਸੀਂ ਦੇਖੋ ਦਿਨੋਂ ਦਿਨ ਘਰੇ ਪ੍ਰਕਾਸ਼ ਨਹੀਂ ਕਰ ਸਕਦੇ ਅਸੀਂ। ਜੇ ਉਹਨਾਂ ਸਿੰਘਾਂ ਨੂੰ ਯਾਦ ਕਰੀਏ ਜਿਹੜੇ ਜੰਗਲਾਂ 'ਚ, ਜਦੋਂ ਵਰਲਡ ਵਾਰ ਹੋਈ ਹੈ, ਸੈਕੰਡ ਵਰਲਡ ਵਾਰ, ਤੇ ਸਿੰਘਾਂ ਨੇ ਆਪਣੀਆਂ ਪੱਗਾਂ ਦੇ ਵਿੱਚ ਛੋਟੇ ਛੋਟੇ ਸਰੂਪ ਜਰਮਨ ਨੇ ਛਾਪ ਕੇ ਦਿੱਤੇ ਸੀ, ਪੱਗਾਂ 'ਚ ਰੱਖਦੇ ਸੀ ਉਹ। ਕੋਈ ਸਫਰੀ ਬੀੜਾਂ ਛਪਾਈਆਂ, ਨਾਲ ਰੱਖਦੇ ਸੀ, ਜੰਗ ਦੇ ਮੈਦਾਨ 'ਚ ਵੀ ਨਾਲ ਰੱਖਦੇ ਸੀ, ਤੁਰਦੇ ਨਹੀਂ ਗੁਰੂ ਸਾਹਿਬ ਤੋਂ ਬਿਨਾਂ। ਸਵੇਰੇ ਉੱਠ ਕੇ ਪਹਿਲਾਂ ਪ੍ਰਕਾਸ਼ ਕਰਨਾ, ਹੁਕਮਨਾਮਾ ਲੈਣਾ, ਫੇਰ ਤੁਰਨਾ, ਨਹੀਂ ਤਾਂ ਤੁਰਦੇ ਨਹੀਂ। ਤੇ ਉਹਨਾਂ ਨੂੰ ਪ੍ਰਬੰਧ ਕਰਕੇ ਦਿੱਤੇ ਗਏ ਸਾਰੇ। ਤੇ ਸਾਡੇ ਕੋਲ ਆਉਣਾ ਹੈਗਾ ਪਿਆਰ, ਕਿਉਂਕਿ ਪਿਆਰ ਹੀ ਹੈ ਨਹੀਂ ਅੰਦਰ, ਕਦੇ ਸੋਚਿਆ ਹੀ ਨਹੀਂ ਇੱਦਾਂ। ਆਪਾਂ ਤਾਂ ਇੱਦਾਂ ਸੋਚਦੇ ਵੀ ਜੇ ਕੋਈ ਮਰੂਗਾ ਖਪੂਗਾ ਤਾਂ ਪ੍ਰਕਾਸ਼ ਗੁਰੂ ਸਾਹਿਬ ਦਾ ਘਰੇ ਲਿਆਵਾਂਗੇ, ਜਾਂ ਕੋਈ ਵਿਆਹ ਹੋਊਗਾ ਤਾਂ ਲਿਆਵਾਂਗੇ ਅਖੰਡ ਪਾਠ ਕਰਾਉਣ, ਉੱਦਾਂ ਕੀ ਕਰਨਾ। ਸਾਨੂੰ ਪਤਾ ਨਹੀਂ ਕਿ ਸਾਡਾ ਗੁਰੂ ਹੀ ਸਾਡਾ ਸਭ ਕੁਛ ਆ, ਸਾਡਾ ਗੁਰੂ ਹੀ ਸਾਡਾ ਸਭ ਕੁਛ ਆ। ਉਸ ਤੋਂ ਬਿਨਾਂ ਤਾਂ ਅਸੀਂ ਮਤਲਬ ਸੋਚ ਵੀ ਨਹੀਂ ਸਕਦੇ। ਜਿੰਨੀ ਦੇਰ ਸਵੇਰੇ ਉੱਠ ਕੇ ਗੁਰੂ ਸਾਹਿਬ ਨੂੰ ਨਮਸਕਾਰ ਨਹੀਂ ਕਰ ਲੈਂਦੇ, ਗੁਰੂ ਸਾਹਿਬ ਦੀ ਸੇਵਾ, ਪਿਆਰ ਹੋਊ ਤਾਂ ਇੱਦਾਂ ਹੋਊ। ਬਹੁਤ ਪਿਆਰ ਵੱਧ ਜਾਂਦਾ। ਆਪ ਹੀ ਘਰ ਆ ਗਿਆ, ਆਪਣਾ ਪਿਆਰ ਬਖਸ਼ਣ, ਆਪਣੀ ਭਗਤੀ ਬਖਸ਼ਣ, ਤੇ ਬਖਸ਼ੂਗਾ ਹੀ। ਸਮਝ ਹੋਣੀ ਚਾਹੀਦੀ ਕਿ ਆਪਾਂ ਕੋਲ ਬੈਠੀਏ ਗੁਰੂ ਸਾਹਿਬ ਦੇ।
ਕਿਉਂਕਿ ਗੁਰਦੁਆਰੇ ਅਸੀਂ ਇੰਨੀ ਦੇਰ ਜਾ ਕੇ ਬੈਠ ਨਹੀਂ ਸਕਦੇ। ਕੁਦਰਤੀ ਆ ਕਿ ਆਪਾਂ ਘੰਟਿਆਂ ਬੱਧੀ ਜਾ ਕੇ ਉੱਥੇ ਨਹੀਂ ਬਹਿ ਸਕਦੇ, ਇੰਨੀ ਵਾਰੀ ਗੁਰਦੁਆਰੇ ਜਾਇਆ ਨਹੀਂ ਜਾਂਦਾ, ਤੇ ਘਰੇ ਬਹਿ ਸਕਦੇ ਹਾਂ ਗੁਰੂ ਸਾਹਿਬ ਕੋਲ। ਆਪਣਾ ਪਿਆਰ ਆਪੇ ਲਾਏ। ਪ੍ਰੇਮ ਕੀ ਸਾਰ ਸੋਈ ਜਾਣੈ, ਜਿਸਨੂੰ ਨਦਰ ਤੁਮਾਰੀ ਜੀਓ। ਪਰ ਇਹ ਪਿਆਰ ਦੀ ਕਦਰ ਜਾਣਦਾ ਉਹੀ ਆ ਜਿਹਨੂੰ ਵਾਹਿਗੁਰੂ ਤੇਰੀ ਮਿਹਰ ਭਰੀ ਨਿਗਾਹ ਆ ਜਿਹਦੇ ਉੱਤੇ, ਜਿੱਥੇ ਤੇਰੇ ਵਾਰਤਾ ਆਪਣਾ, ਆਪਣੇ ਬੱਚੇ ਵੀ ਸ਼ਹੀਦ ਕਰਾਤੇ, ਘਰ ਬਾਰ ਸਾਰਾ ਕੁਝ ਵਾਰਤਾ, ਤੇ ਸਿੰਘਾਂ ਨੇ ਵੀ ਗੁਰੂ ਸਾਹਿਬ ਨੂੰ ਬਹੁਤ ਪਿਆਰ ਕੀਤਾ, ਉਹਨਾਂ ਨੇ ਵੀ ਕੋਈ ਕਸਰ ਨਹੀਂ ਛੱਡੀ, ਉਹਨਾਂ ਨੇ ਵੀ ਸਭ ਕੁਝ ਨਿਛਾਵਰ ਕਰਤਾ। ਪਿਆਰ ਦੀ ਖੇਡ ਫਿਰ ਗੁਰੂ ਪਾਤਸ਼ਾਹ ਉਹਦੇ ਲਈ ਕੀ ਕੁਝ ਕਰ ਦਿੰਦੇ ਆ, ਇਹ ਹੱਲੇ ਨਹੀਂ ਆਪਾਂ ਸੋਚ ਸਕਦੇ। ਇੱਕ ਆਮ ਬੰਦਾ ਸੋਚ ਵੀ ਨਹੀਂ ਸਕਦਾ ਕਿ ਹਲਤ ਪਲਤ ਕਿੱਦਾਂ ਸਵਾਰ ਦਿੰਦੇ ਆ ਉਹਦਾ। ਸੁਖੀ ਕਰੇ ਪਸਾਓ ਦੁੱਖ ਵਿਸਾਰਸੀ, ਕਿਵੇਂ ਸੁੱਖਾਂ ਦਾ ਪਸਾਰਾ ਕਰ ਦਿੰਦੇ ਉਹਦੀ ਜ਼ਿੰਦਗੀ 'ਚ, ਉਹਨੂੰ ਦੁੱਖ ਹੀ ਭੁੱਲ ਜਾਂਦੇ ਆ ਕੀ ਹੁੰਦੇ ਆ। ਸਹਿਸਾ ਉਹਨੇ ਸੱਚਖੰਡ ਲੈ ਜਾਣਾ, ਲੈ ਹੀ ਜਾਣਾ ਆ। ਇਹ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਆ। ਪਰ ਕਿਹਨਾਂ ਕੋ, ਜਿਨ ਕੋ ਭਾਂਡੇ ਭਾਉ, ਜਿਨ੍ਹਾਂ ਦੇ ਹਿਰਦੇ 'ਚ ਵਾਹਿਗੁਰੂ ਦਾ ਪਿਆਰ ਆ। ਪ੍ਰੇਮ ਕੀ ਸਾਰ ਸੋਈ ਜਾਣੈ, ਜਿਸ ਨੂੰ ਨਦਰ ਤੁਮਾਰੀ ਜੀਓ। ਆਹ ਨਜ਼ਰ ਹੀ ਆ ਵਾਹਿਗੁਰੂ ਦੀ ਕਿ ਆਪਾਂ ਸੰਗਤ 'ਚ ਆ ਗਏ, ਸਾਨੂੰ ਪਤਾ ਲੱਗਾ ਕਿ ਅਸੀਂ ਤਾਂ ਰੱਬ ਨਾਲ ਵੀ ਪਿਆਰ ਕਰਨਾ ਹੈ। ਕੱਲਾ ਅਸੀਂ ਥੋੜ੍ਹਾ ਆਪਣੇ ਸਰੀਰ ਨਾਲ ਹੀ ਆਪਾਂ ਦੇਖੀ ਜਾਈਏ ਸਾਰਾ ਦਿਨ ਸ਼ੀਸ਼, ਕਿੰਨਾ ਮੋਹ ਆ ਸਾਡਾ ਸਰੀਰ ਨਾਲ, ਤੇ ਇਹ ਸਰੀਰ ਸਾਨੂੰ ਹੋ ਜਾਣਾ, ਕਿੱਥੇ ਜਾਊਗਾ ਇਹ ਮੋਹ ਸਾਰਾ? ਫਿਰ ਸਰੀਰ ਨਾਲ, ਫਿਰ ਘਰ ਨਾਲ ਕਿੰਨਾ ਪਿਆਰ ਆ, ਕਿੰਨਾ ਮੋਹ ਆ, ਬੱਚਿਆਂ ਨਾਲ, ਉਹਦੇ ਨਾਲ ਕੋਈ ਪਿਆਰ ਨਹੀਂ, ਉਹਦਾ ਤਾਂ ਚੇਤਾ ਵੀ ਨਹੀਂ ਸਾਨੂੰ, ਉਹਦੀ ਕਦੇ ਯਾਦ ਹੀ ਨਹੀਂ ਆਈ। ਘਰੋਂ ਕੋਈ ਬੰਦਾ ਚੱਲ ਜਾਏ ਨਾ ਤੇ ਉਹਨੂੰ ਆਪਾਂ ਦੇ ਫੋਨ ਤੇ ਫੋਨ, ਦੇ ਮੈਸੇਜ ਤੇ ਮੈਸੇਜ, ਤਾਂ ਕਦੇ ਵਾਹਿਗੁਰੂ ਨਾਲ ਦੀ ਵੀ ਯਾਦ ਆਈ ਕਦੇ? ਨਹੀਂ, ਕਿਉਂਕਿ ਸਾਨੂੰ ਪਤਾ ਹੀ ਨਹੀਂ ਕਿ ਵਾਹਿਗੁਰੂ ਨਾਲ ਵੀ ਪਿਆਰ ਪਾਉਣਾ ਆ। ਬੈਠੇ ਬੈਠੇ ਬੰਦਾ ਸਾਰਾ ਕੁਝ ਦੇਖ ਸਕਦਾ, ਜੇ ਸੱਚਖੰਡ ਤੱਕ ਪਹੁੰਚ ਹੋ ਜਾਏ, ਸੱਚਖੰਡ ਦੇਖ ਸਕਦਾ, ਨਰਕਾਂ ਦੇਖ ਸਕਦਾ, ਦਿਵ ਦ੍ਰਿਸ਼ਟ। ਸਤਿਗੁਰ ਮਿਲੇ ਦਿਵ ਦ੍ਰਿਸ਼ਟ ਹੋਈ। ਮਨੁੱਖੀ ਦਿਮਾਗ ਕੋਈ ਕੈਮਰਾ ਰੱਬ ਤੱਕ ਨਹੀਂ ਪਹੁੰਚ ਸਕਿਆ, ਪਰ ਬੰਦਾ ਦੇਖ ਸਕਦਾ ਸੁਰਤੀ ਲਾ ਕੇ। ਕਿਹੜਾ? ਜਿਹਦਾ ਵਾਹਿਗੁਰੂ ਨਾਲ ਪਿਆਰ ਆ, ਜਿਹੜਾ ਬਹੁਤ ਸਿਮਰਨ ਕਰਦਾ, ਜਿਹਦਾ ਬਹੁਤ, ਜਿੰਨਾ ਪਿਆਰ ਆ ਉਨਾ ਸਿਮਰਨ ਆ, ਜਿੰਨਾ ਸਿਮਰਨ ਆ ਉਨਾ ਪਿਆਰ ਆ। ਤੇ 12 ਘੰਟੇ ਸਿਮਰਨ ਕਿੱਦਾਂ ਇੱਥੇ? ਆਪਣੇ 2.5 ਘੰਟੇ ਦਸਵੰਧ ਨਹੀਂ ਸਾਡੇ ਕੋਲ ਪੂਰੇ ਹੁੰਦੇ। ਪਿਆਰ ਦੀ ਗੱਲ ਨਾ ਕਿੰਨੇ ਕੁ ਪਰਸੈਂਟ ਆ? ਜੇ ਆਪਾਂ ਬਿਲਕੁਲ ਉਹਨੂੰ ਸਹੀ ਤਰੀਕੇ ਨਾਲ ਮਾਪਣਾ ਹੋਏ ਨਾ, 24 ਘੰਟੇ ਕਿੰਨੇ ਘੰਟੇ ਸਿਮਰਨ ਆ, ਬਸ ਉਨਾ ਹੀ ਪਿਆਰ ਆ। ਜਾਂਦਾ ਪਿਆਰ ਹੁੰਦਾ ਭਗਤੀ ਨਾਲ। ਹਰ ਭਗਤ ਹਰ ਕਾ ਪਿਆਰ ਹੈ, ਜੇ ਗੁਰਮੁਖ ਕਰੇ ਵਿਚਾਰ। ਅੱਗੇ ਭਰਮ ਚੁਕਾਏ, ਉਹਦੇ ਅੰਦਰ ਕੋਈ ਭਰਮ ਨਹੀਂ ਰਹਿੰਦਾ। ਪ੍ਰਸਾਦ ਪਰਮ ਪਦ ਪਾਏ, ਉੱਚੀ ਪਦਵੀ ਇੱਥੇ ਕੋਈ MLA, MP ਬਣ ਜਾਵੇ, CM, PM ਬਣ ਜੇ ਨਾ, ਬਹਾਲੀਏ ਨਿਜ ਘਰ ਸਦਾ ਵਸੀਜੇ, ਪਰਮ ਪਦ ਪਾਏ, ਮਿਲਾਪ ਹੋ ਗਿਆ ਜਿਹਦਾ। ਕੋਈ ਉਹੀ ਜੋਗੀ, ਉਹੀ ਮਤਲਬ ਵਾਹਿਗੁਰੂ ਦੇ ਮਿਲਾਪ ਵਾਲਾ ਬੰਦਾ ਇਸ ਜੁਗਤੀ ਨੂੰ ਉਹੀ ਸਮਝ ਸਕਦਾ ਆ, ਇਸ ਤਰੀਕੇ ਨੂੰ ਆ। ਦੂਜਾ ਕਿ ਉਹ ਪਰਮ ਪਦ ਭਾਵ ਸੱਚਖੰਡ ਚਾਰ ਕਰਦਾ ਆ। ਸਮਝ ਪਾ ਦੂਗੀ, ਵਾਹਿਗੁਰੂ ਦੇ ਦਰਸ਼ਨ ਕਰਾ ਦੋ। ਕਿਵੇਂ ਫੀਸਾਂ ਦਿੰਦੇ ਆ, ਕਿਵੇਂ ਵਰਦੀਆਂ ਧੋ ਕੇ ਪ੍ਰੈਸ ਕਰ, ਤੇ ਕਾਹਦੇ ਲਈ? ਕਿ ਉਹ ਕੋਈ 50,000 ਕੋਲ ਕਿੰਨੇ ਸਾਲ ਖਰਾਬ ਕੀਤੇ, ਆਹ ਪੜ੍ਹਾਈ ਇਹਨੇ ਵਾਹਿਗੁਰੂ ਨਾਲ ਮਿਲਾ ਦੇਣਾ, ਇਹਦੀ ਸਾਨੂੰ ਕਦਰ ਹੀ ਨਹੀਂ ਕੋਈ। ਕਦੀ ਆਪਾਂ ਕਿਹਾ ਬੱਚਿਆਂ ਨੂੰ ਬਾਣੀ ਦੀ ਵਿਚਾਰ ਕਰੋ, ਬੱਚਿਓ ਬੈਠੋ ਆ ਪੜ੍ਹ ਕੇ ਸੁਣਾਓ ਜਾਂ ਬਾਣੀ ਸਿੱਖੋ ਜਾਂ ਗੁਰੂ ਹੁੰਦੇ ਆ। ਮਸਾਂ 5-7 ਬੱਚੇ ਆ ਜਿਨ੍ਹਾਂ ਨੇ ਬਹੁਤ ਧਿਆਨ ਨਾਲ ਲਾਈਆਂ, ਪਰ ਉਹਨਾਂ ਨੂੰ ਬਹੁਤ ਕੁਝ ਉਹਨਾਂ ਨੇ ਗ੍ਰਹਿਣ ਕੀਤਾ ਆ, ਬਹੁਤ ਇੰਪਰੂਵਮੈਂਟ ਹੋਈ ਉਹਨਾਂ ਦੀ, ਪਰ ਉਹਨਾਂ ਦੇ ਅੰਦਰ ਵਾਹਿਗੁਰੂ ਨੇ ਆਪ ਹੀ ਲਾਇਆ। ਬਾਕੀ ਆਪਾਂ ਕਿੰਨੇ ਕੁ ਬੱਚਿਆਂ ਨੂੰ ਬਾਣੀ ਨਾਲ ਜੋੜਦੇ ਹਾਂ, ਸਾਨੂੰ ਪਤਾ ਨਹੀਂ ਕਿ ਇਹ ਪੜ੍ਹਾਈ ਰੱਬ ਦੀ ਪੜ੍ਹਾਈ ਚਾਹੀਦੀ ਹੈ। ਮੈਂ ਉਹਨਾਂ ਨੂੰ ਕੋਈ ਸਬਜੈਕਟ ਕਿਤੇ ਸਕੂਲ ਕਾਲਜ ਭੇਜਣ ਦੀ ਉਹਨਾਂ ਨੂੰ ਪੂਰੀ ਪੂਰਨ ਸਾਨੂੰ ਪਤਾ ਹੀ ਨਹੀਂ ਇਸ ਚੀਜ਼ ਦਾ। ਆਹ ਦੇਖੋ ਇੱਥੇ ਫਤਿਹਗੜ੍ਹ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ 'ਤੇ ਯੂਨੀਵਰਸਿਟੀ ਆ। ਲੇਕਿਨ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ PhD ਕਰਨੀ ਆ ਗੁਰਮਤਿ ਤੇ, ਹੁਣ ਮੈਥ ਕਮਰਸ ਦੀ ਆਪ ਹੀ ਨਹੀਂ ਸਮਝ ਹੈਗੀ, ਕਦਰ ਨਹੀਂ। ਗੁਰ ਕੈ ਸ਼ਬਦ ਵਿਚਾਰੀ ਜੀਉ, ਉਹ ਸੋ ਜੋਗੀ ਇਹ ਜੁਗਤ ਪਛਾਣੇ। ਕੋਈ ਮਿਲਿਆ ਹੋਇਆ ਬੰਦਾ ਇਸ ਢੰਗ ਨੂੰ ਜੀਵ ਇਸਤਰੀ ਤੇ ਪਤੀ ਪਿਰ ਖਸਮ ਵਾਹਿਗੁਰੂ, ਉਹਨਾਂ ਦਾ ਮਿਲਾਪ ਹੁੰਦਾ ਆ। ਗੁਰਮਤਿ ਵਿੱਚੋਂ ਦੁਰਮਤ ਖੋਵੈ ਤੇ ਧਾਰਨ ਹੋ ਗਈ, ਭਾਵ ਗੁਰੂ ਦੀ ਮੱਤ ਲੈ ਲਈ ਤੇ ਮਨ ਦੀ ਮੱਤ ਭੈੜੀ ਮੱਤ ਛੱਡ ਦਿੱਤੀ। ਉਹ ਵਾਹਿਗੁਰੂ ਦੇ ਨਾਲ ਰਹਿੰਦੀ ਹੈ, ਵਾਹਿਗੁਰੂ ਦੇ ਮਿਲਾਪ ਦਾ ਆਨੰਦ। ਸਤਿਗੁਰ ਬਾਝੋਂ ਵੈਦ ਨਾ ਕੋਈ, ਗੁਰੂ ਪਾਤਸ਼ਾਹ ਤੋਂ ਬਿਨਾਂ ਕੋਈ ਹਕੀਮ, ਕੋਈ ਵੈਦ, ਕੋਈ ਡਾਕਟਰ ਨਹੀਂ ਹੈਗਾ। ਇੱਥੇ ਤਾਂ ਹਸਪਤਾਲ ਦਾ ਉਹ ਸਾਰੇ ਡਾਕਟਰ ਹੀ ਡਾਕਟਰ ਆ ਇੱਥੇ ਤਾਂ। ਜਦੋਂ ਕੋਈ ਵੀ ਗੱਲ ਹੋਵੇ ਤਾਂ ਡਾਕਟਰ ਹੀ ਪਹਿਲਾਂ ਚੇਤੇ ਆਉਂਦਾ, ਤੇ ਇੱਥੇ ਗੁਰੂ ਸਾਹਿਬ ਕੋਈ ਹੋਰ ਹੀ ਗੱਲ ਕਹਿ ਰਿਹਾ। ਸਤਿਗੁਰ ਪੂਰਾ ਹੈਗਾ ਕਿ ਡਾਕਟਰ ਕੋਲ ਤ੍ਰਿਸ਼ਨਾ ਦਾ ਇਲਾਜ ਹੈਗਾ? ਡਾਕਟਰ ਨੂੰ ਆਪ ਹੀ ਤ੍ਰਿਸ਼ਨਾ ਚਿੰਬੜੀ ਹੋਈ ਆ, ਉੱਦਾਂ ਹੀ ਬੰਦੇ ਦੀਆਂ ਕਿਡਨੀਆਂ ਕੱਢ ਕੇ ਵੇਚ ਦਿੰਦੇ ਆ, ਉੱਦਾਂ ਹੀ ਦਵਾਈ ਦੇਈ ਜਾਣਗੇ, ਉੱਦਾਂ ਹੀ ਬਿਨਾਂ ਗੱਲ ਤੋਂ ਹੀ। ਚੰਗਾ ਭਲਾ ਬੰਦਾ ਤੁਸੀਂ ਲੈ ਜਾਓ, ਉਹਨਾਂ ਨੂੰ ਕਹਿਣਾ ਸਕੈਨ ਕਰਾਓ ਜੀ, ਇਹ ਕਰਾਓ, ਫਲਾਣਾ ਕਰਾਓ। ਸਤਿਗੁਰ ਬਾਝੋਂ ਵੈਦ ਨਾ ਕੋਈ। ਗੁਰੂ ਪਾਤਸ਼ਾਹ ਇਹੋ ਜਿਹੇ ਵੈਦ ਆ, ਦੇਖੋ ਇੱਕ ਪੰਜ ਸੰਗ 'ਚ ਸਾਰੀਆਂ ਠੀਕ ਕਰ ਦਿੰਦਾ। ਫਿਰ ਦੂਜਾ ਸਭ ਤੋਂ ਗੱਲ ਕਿ ਅੰਦਰਲੇ ਮਾਨਸਿਕ ਆ ਜਿਹੜੇ ਆਤਮਾ, ਆਪੇ ਆਪ ਨਿਰੰਜਨ ਸੋਈ, ਆਪ ਹੀ ਆਪ ਆ ਵਾਹਿਗੁਰੂ। ਮਾਇਆ ਦੀ ਕਾਲਖ ਤੋਂ ਬੇਦਾਗ ਵਾਹਿਗੁਰੂ ਆਪ ਹੀ ਆਪ ਆ, ਭਾਵ ਹੋਰ ਕੋਈ ਨਹੀਂ ਹੈਗਾ। ਸਤਿਗੁਰ ਮਿਲਿਆ ਮਰੇ, ਸਾਡੇ 'ਚ ਫਾਲਟ ਆ, ਜਿੰਨੇ ਰੋਗ ਆ, ਜਿੰਨਾ ਬੁਰਾ ਪਾਣਾ ਸਾਡੇ ਅੰਦਰੋਂ ਸਾਰਾ ਖਤਮ ਛੱਡਦੇ ਜਾਓ, ਚੰਗਾ ਐਕਸੈਪਟ ਕਰਦੇ ਜਾਣਾ ਹੌਲੀ ਹੌਲੀ ਆਪਣੇ ਸ਼ਬਦ ਇਹ ਵਾਹਿਗੁਰੂ ਗੁਰਮੰਤਰ ਦੇ ਨਾਲ ਜਿਹਨੂੰ ਆਪ ਵਾਹਿਗੁਰੂ ਜੋੜਦਾ, ਭਾਵ ਸਿਰ ਤੇ ਹੱਥ ਰੱਖ ਕੇ ਨਾਮ ਦੀ ਦਾਤ ਦਿੰਦਾ। ਗੁਰਮੁਖ ਤ੍ਰਿਸ਼ਨਾ ਭੁੱਖ ਗਵਾਏ, ਉਹ ਗੁਰਮੁਖ ਹੋ ਜਾਂਦਾ ਆ, ਉਹਦੇ ਅੰਦਰ ਮਾਇਆ ਦੀ ਭੁੱਖ ਹੀ ਖਤਮ ਹੋ ਜਾਂਦੀ ਹੈ। ਕੁਝ ਨਹੀਂ ਲੈ ਸਕਦੇ ਕਿ ਅਸੀਂ ਧੱਕੇ ਨਾਲ ਰੱਬ ਕੋਲੋਂ ਲੈ ਲਾਂਗੇ ਕੁਝ ਗੁਰੂ ਸਾਹਿਬ ਕੋਲੋਂ, ਨਹੀਂ। ਕਰ ਕਿਰਪਾ ਕਲ ਧਾਰੀ ਜੀਓ, ਇਹ ਤੇ ਕਿਰਪਾ ਕਰਕੇ ਵਾਹਿਗੁਰੂ ਆਪ ਹੀ ਬਖਸ਼ਿਸ਼ ਕਰਦਾ ਜਿੱਤੇ ਕਰਦਾ। ਆਦ ਖੇਡ ਆ, ਵਾਹਿਗੁਰੂ ਦੀ ਬਖਸ਼ਿਸ਼ ਦੀ ਖੇਡ ਆ। ਕਹਿਣ ਤੋਂ ਭਾਵ ਆ ਗੁਰੂ ਸਾਹਿਬ ਨੇ ਕਿ ਬਖਸ਼ਿਸ਼, ਆਪਣਾ ਮਨ ਆਪਣੀ ਮੱਤ ਨਹੀਂ ਵਰਤਣੀ। ਗੁਰੂ ਸਾਹਿਬ ਦੇ ਸ਼ਸਤਰ, ਇਹਨਾਂ ਦਾ ਜਿਹੜਾ ਗਿਆਨ ਆ ਨਾ, ਉਹ ਸੂਰਜ ਚੰਦਰਮਾ ਤੇ ਆ ਕਰੋੜਾਂ ਬ੍ਰਹਮੰਡ ਘੁੰਮਦੇ ਦਿਖਾਉਂਦੇ ਨੇ, ਪੜ੍ਹ ਪੜ੍ਹ ਕੇ ਤੇ ਕਿੰਨਾ ਕੁਛ ਕਰਕੇ ਕਿੰਨਾ ਸਮਾਂ ਲਾਉਣਾ ਕਿ ਦਿਖਾ ਦੇਣਾ ਸਾਰਾ। ਕੋਈ ਬਾਹਰ ਆਇਆ ਤਾਂ ਉਹ ਤਾਂ ਸੱਚਖੰਡ ਕਿੱਥੇ ਆ, ਜਿੱਥੇ ਕੋਈ ਤਾਰਾ ਨਹੀਂ, ਕੋਈ ਕੁਛ ਵੀ ਨਹੀਂ ਹੈ ਜਿੱਥੇ। ਸੋ ਗੁਰੂ ਸਾਹਿਬ ਗੁਰੂ ਪਾਤਸ਼ਾਹ ਕਿਰਪਾ ਕਰਕੇ ਦਿਖਾ ਤਾ ਉੱਦਾਂ ਹੀ ਸੁਰਤੀ ਲਵਾ ਕੇ। ਕਰੀ ਨਿਰੰਜਨ ਜਾਤਾ, ਉਹਨੇ ਇਸ ਸੰਸਾਰ 'ਚ ਰਹਿੰਦੇ ਆ, ਅੰਦਰੋਂ ਜੁੜ ਗਿਆ ਵਾਹਿਗੁਰੂ ਨਾਲ, ਜਿਹਨੂੰ ਸਾਰਾ ਕੁਝ ਦਿਖਾਤਾ ਘਰੇ ਬੈਠਿਆਂ ਹੀ। ਉਹਨਾਂ ਨੂੰ ਮਾਇਆ ਦੀ ਕਾਲਖ 'ਚ ਰਹਿੰਦਿਆਂ ਕਾਲਖ ਤੋਂ ਬੇਦਾਗ। ਜਿਹੜਾ ਗੁਰਮੁਖ ਹੁੰਦਾ ਤੱਤ ਉਹਨੂੰ ਹੀ ਹਾਸਲ ਹੁੰਦਾ, ਬਾਕੀ ਤਾਂ ਸਾਰੇ ਸਮਝ ਪੈਂਦੀ ਹੈ। ਆਪਣਾ ਆਪ ਵਿੱਚੋਂ ਗਵਾਏ ਤੋਂ ਸਭ ਧੰਦ ਕਮਾਵੇ, ਵੇਖੋ ਮਨ ਵਿਚਾਰੀ ਜੀਓ। ਗੁਰੂ ਪਾਤਸ਼ਾਹ ਤੋਂ ਬਿਨਾਂ ਦੇ ਬੈਠਦੇ ਰਹਿੰਦੇ ਆ ਤਾਂ ਉਹ ਸਾਰਾ ਕੁਝ ਇੱਥੇ ਰਹਿ ਜਾਂਦਾ ਤੇ ਫਿਰ ਚੱਲਦੇ ਬਣਦੇ ਆ। ਜਿੰਨੇ ਚਿਰ ਇਕੱਠਾ ਕਰਦਾ ਬੰਦਾ ਦੱਬ ਕੇ, ਓਨੇ ਚਿਰ ਫਿਰ ਉਹਦਾ ਜਾਣ ਦਾ ਟਾਈਮ ਹੋ ਜਾਂਦਾ, ਚਲਾ ਜਾਂਦਾ। ਬਿਨਾਂ ਕਿਸੇ ਨੂੰ ਸਮਝ ਨਹੀਂ ਕਿ ਭਗਤੀ ਕਰਨੀ ਆ, ਵਾਹਿਗੁਰੂ ਕਰਨਾ ਆ, ਵਾਹਿਗੁਰੂ ਕਰਨ ਲਈ ਜਨਮ ਮਿਲਿਆ ਆ, ਕਿਸੇ ਨੂੰ ਨਹੀਂ ਪਤਾ। ਵੇਖੋ ਮਨ ਵਿਚਾਰੀ ਜੀ, ਮਨ 'ਚ ਵਿਚਾਰ ਕੇ ਦੇਖ ਲਓ ਤੁਸੀਂ, ਹੈ ਕਿ ਦੁਨੀਆ ਨੂੰ ਸਮਝ ਹੈ ਵੀ ਵਾਹਿਗੁਰੂ ਕਰਨਾ, ਭਗਤੀ ਕਰਨੀ ਆ, ਅੰਮ੍ਰਿਤ ਵੇਲਾ, ਸੱਚ ਨਾਮ ਵਡਿਆਈ ਵਿਚਾਰ, ਕਿਸੇ ਨੂੰ ਪਤਾ ਹੈ? ਹਲੇ ਪਿੰਡਾਂ 'ਚ ਫਿਰ ਵੀ ਥੋੜ੍ਹੀ ਬਹੁਤੀ ਬਖਸ਼ਿਸ਼ ਹੈ ਕਿ ਆਪਾਂ ਦੇਖਦੇ ਹਾਂ ਅੰਮ੍ਰਿਤ ਵੇਲੇ, ਸੋ ਉੱਥੇ ਤਾਂ ਬਹੁਤ ਜ਼ਿਆਦਾ ਆਪਾਂ ਦੇਖਦੇ ਹਾਂ ਸਿਸਟਮ ਹੀ ਇੱਦਾਂ ਦਾ, ਕੋਈ ਅੰਮ੍ਰਿਤ ਵੇਲਾ ਨਹੀਂ, ਕੋਈ ਅੰਮ੍ਰਿਤ ਵੇਲਾ ਨਹੀਂ, ਉੱਠਣ ਦੀ ਲੋੜ ਨਹੀਂ, ਜਦੋਂ ਉੱਠੋ ਤਾਂ ਅੰਮ੍ਰਿਤ ਵੇਲਾ। ਇਹੋ ਜਿਹੇ ਪ੍ਰਚਾਰਕ ਆਪੇ ਲੋਕ ਦੀ ਆ। ਪਰ ਗੁਰੂ ਪਾਤਸ਼ਾਹ ਕਹਿੰਦੇ ਮਨ 'ਚ ਵਿਚਾਰ ਕੇ ਦੇਖੋ, ਗੁਰੂ ਸਾਹਿਬ ਤੋਂ ਦਿਨ ਰਾਤ ਤੇ ਸੋਹਣੀ ਕਿਰਤ ਕਰਨੀ। ਸਤਿਗੁਰ ਬਾਝੋਂ ਸਭ ਧੰਦ ਕਮਾਵੇ, ਤੁਸੀਂ ਧੰਦਾ ਪਿੱਟੋ ਗਰਬ ਕੀਜੈ, ਜਿਤ ਸੇਵੇਂ ਦਰਗਹਿ ਸੁਖ ਪਾਈਏ, ਨਾਮ ਤਿਸੇ ਕਾ ਲੀਜੈ। ਧੰਦੇ ਪਿੱਟਣ ਹੀ ਆਏ ਆ। ਜਿਸ ਤਰੀਕੇ ਨਾਲ ਅਸੀਂ ਬੱਚਿਆਂ ਨੂੰ ਤਿਆਰ ਕਰ ਰਹੇ ਹਾਂ ਨਰਸਰੀ ਤੋਂ, ਇਹੀ ਰੇਸ ਲਾਉਣ ਆਏ ਆ। ਸਤਿਗੁਰ ਬਾਝੋਂ ਸਭ ਧੰਦ ਕਮਾਵੇ। ਬੱਚੇ ਨੂੰ ਇਹ ਨਹੀਂ ਸਮਝਾਉਣਾ ਕਿ ਪੁੱਤਰ ਤੈਨੂੰ ਵਾਹਿਗੁਰੂ ਨੇ ਸਰੀਰ ਦਿੱਤਾ। ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਸੋ ਆਏ ਅੰਮ੍ਰਿਤ ਦੀ ਦਾਤ ਲੈਣ, ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਹ ਫਿਰੇ ਅਹੰਕਾਰੀ, ਇੱਕ ਭਟਕੇ ਹੋਏ ਆ ਬੰਦੇ, ਭੁੱਲੇ ਹੋਏ ਆ, ਫਿਰੇ ਹੰਕਾਰੀ, ਬੜਾ ਹੰਕਾਰ ਆ ਉਹਨਾਂ ਦੇ ਮਨ 'ਚ, ਪੈਸੇ ਦਾ ਹੰਕਾਰ। ਇੱਕ ਨਾ ਗੁਰਮੁਖ ਹਉਮੈ ਮਾਰੀ, ਤੇ ਕਈ ਉਹ ਆ ਜਿਨ੍ਹਾਂ ਨੇ ਗੁਰਮੁਖ ਹੋ ਕੇ ਆਪਣੀ ਵਾਹਿਗੁਰੂ ਨੇ ਦਿੱਤਾ, ਬਸ ਵਾਹਿਗੁਰੂ ਕਰਨ ਵਾਸਤੇ ਸਾਰਾ ਕੁਝ ਵਾਹਿਗੁਰੂ ਆਪ ਹੀ ਕਰ ਰਿਹਾ। ਉਹਨਾਂ ਨੇ ਇਸ ਚੀਜ਼ ਨੂੰ ਸਮਝਿਆ ਕਿ ਵਾਹਿਗੁਰੂ ਕਰਨ ਕਰਾਉਣ ਆਪ ਹੀ ਆ, ਮੇਰੇ ਹੱਥ 'ਚ ਵੀ ਕੁਛ ਨਹੀਂ ਹੈਗਾ। ਉਹਨਾਂ ਨੇ ਇਸ ਚੀਜ਼ ਨੂੰ ਸਮਝਿਆ, ਆਪਣੀ ਹਉਮੈ ਮਾਰੀ ਆ। ਉਹ ਤੇ ਹੋਰ ਕਿੰਨੀ ਦੁਨੀਆ ਸਾਰੀ ਭਰਮ 'ਚ ਭੁੱਲੀ ਹੋਈ, ਗਵਾਰ ਤੋਂ ਮੂਰਖ ਸਾਰੀ ਦੁਨੀਆ, ਹੋਰ ਬਾਕੀ ਸਾਰੇ ਮੂਰਖ ਆ। ਗੁਰੂ ਪਾਤਸ਼ਾਹ ਕਹਿ ਰਹੇ ਜਿਹੜੇ ਸੱਚੇ ਸ਼ਬਦ ਨਾਲ ਜੁੜ ਕੇ ਵੈਰਾਗੀ ਹੋਏ ਆ, ਭਾਵ ਵਾਹਿਗੁਰੂ ਦੇ ਪਿਆਰ ਲੱਗਾ ਜਿਨ੍ਹਾਂ ਦੇ ਅੰਦਰ, ਉਹ ਠੀਕ ਆ।
ਗੁਰਮੁਖ ਜਿਨੀ ਨਾਮ ਨਾ ਪਾਇਆ, ਜਿਨ੍ਹਾਂ ਨੇ ਗੁਰਮੁਖ ਹੋ ਕੇ ਨਾਮ ਦੀ ਦਾਤ ਲਈ ਨਹੀਂ, ਨਾਮ ਨਾਲ ਜੁੜੇ ਨਹੀਂ, ਮਨਮੁਖ ਨਾਹੀ ਬੁਝੈ ਗੁਰ ਵਿਚਾਰੀ ਜੀਉ। ਅੱਗੇ ਇੱਥੋਂ ਦੀ ਤਾਂ ਹੁਣ ਗੱਲ ਹੀ ਨਹੀਂ, ਅੱਗੇ ਕਿੱਥੇ ਆਤਮਾ ਇਕੱਲੀ ਹੁੰਦੀ ਹੈ ਤੇ ਨਾਮ ਤੋਂ ਬਿਨਾਂ ਉੱਥੇ ਕੋਈ ਬੇਲੀ, ਮਾਂ ਪਿਓ, ਭੈਣ ਭਰਾ, ਦੋਸਤ ਮਿੱਤਰ ਜਾਊਗਾ ਨਾਲ ਕੋਈ ਨਹੀਂ ਬਣਾਇਆ। ਤਾਂ ਜਿਨ੍ਹਾਂ ਨੂੰ ਬਣਾਇਆ ਸੱਜਣ ਸੱਚਾ ਪਾਤਸ਼ਾਹ ਸਿਰ ਬੈਠਿਆਂ ਸੋਹੀਐ ਸਭਨਾ ਦਾ ਵਿਸਾਹ। ਅੱਗੇ ਵਿਣ ਨਾਵੇਂ ਕੋ ਪਤਾ ਹੈ ਵਾਹਿਗੁਰੂ, ਵਾਹਿਗੁਰੂ ਦਾ ਨਾਮ ਸੁੱਖ ਹੀ ਸੁੱਖ ਆ, ਅੰਮ੍ਰਿਤ ਨਾਲ ਤਾਂ ਸਾਨੂੰ ਸਮਝ ਪੈਂਦੀ ਆ। ਚਾਰੇ ਯੁੱਗਾਂ ਵਿੱਚ ਪੂਰੇ ਗੁਰੂ ਨਾਲ ਜੁੜ ਕੇ ਹੀ ਕੋਈ ਵਾਹਿਗੁਰੂ ਨੂੰ ਸਮਝ ਸਕਿਆ, ਵਾਹਿਗੁਰੂ ਨਾਲ ਜੁੜ ਸਕਿਆ। ਪੂਰਾ ਗੁਰੂ ਇੱਕ ਹੀ ਹੈ, ਗੁਰੂ ਗ੍ਰੰਥ ਸਾਹਿਬ ਜੀ। ਆਪ ਤੇ ਸੁੱਖਾਂ ਦਾ ਦਾਤਾ ਵਾਹਿਗੁਰੂ ਦਾ ਨਾਮ ਆ, ਉਹਨੂੰ ਲੈ ਕੇ ਸੁਖੀ ਹੋ ਸਕਦੇ ਆ, ਉਹੀ ਹਾਸਲ ਕਰਦਾ ਆ। ਨਾਨਕ ਤਤ ਵਿਚਾਰੀ ਜੀ, ਤਤ ਵਿਚਾਰ ਆ ਕਿ ਜਿਹਨੂੰ ਤੂੰ ਦੇਣਾ ਵਾਹਿਗੁਰੂ ਦਾ ਆ ਨਾ, ਉਹ ਵਾਹਿਗੁਰੂ ਦੀ ਸਮਝ ਲੈ ਸਕਦਾ, ਦੂਜਾ ਬੰਦਾ ਕੁਝ ਨਹੀਂ ਕਰ ਸਕਦਾ, ਆਪਣਾ ਟਾਈਮ ਵੇਸਟ ਕਰ ਸਕਦਾ ਜੋ ਆਪਾਂ ਕਰ ਹੀ ਰਹੇ ਆ। ਤੇ ਯਾਰ ਦਾ ਪਿਆਲਾ, ਅੰਮ੍ਰਿਤ ਦਾ ਪਿਆਲਾ ਗੁਰੂ ਸਾਹਿਬ ਨੇ ਬਾਟੇ ਨੂੰ ਮੂੰਹ ਲਵਾ ਦੇਣਾ ਵੀ ਜਿੰਨਾ ਮਰਜ਼ੀ ਛਕ ਲਾ। ਕਿੱਡੀ ਵੱਡੀ ਦਾਤ ਆ ਵਾਹਿਗੁਰੂ ਦੀ। ਬਾਟੇ ਦੀ ਸਾਂਝ ਕਰਾਉਂਦੇ ਆ ਗੁਰੂ ਪਾਤਸ਼ਾਹ, ਪਰ ਉਸ ਤੋਂ ਪਹਿਲਾਂ ਸੀਸ ਭੇਟ ਕਰਨਾ ਪੈਂਦਾ, ਉਸ ਤੋਂ ਪਹਿਲਾਂ ਆਪਣਾ ਮਨ ਦੇਣਾ ਪੈਂਦਾ। ਮਨ ਦੇ ਰਾਮ ਲੀਐ ਮੋਲ। ਸੋ ਮਨ ਦੇ ਦੇਈਦਾ ਤੇ ਗੁਰੂ ਪਾਤਸ਼ਾਹ ਵਾਹਿਗੁਰੂ ਝੋਲੀ 'ਚ ਪਾ ਦਿੰਦੇ ਆ, ਨਾਮ ਦੀ ਦਾਤ ਦੇ ਦਿੰਦੇ ਆ। ਨਾਮ ਤੇ ਵਾਹਿਗੁਰੂ 'ਚ ਕੋਈ ਫਰਕ। ਇੱਥੇ ਅੰਮ੍ਰਿਤ ਸੰਚਾਰ ਆ, ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਗੁਰੂ ਪਾਤਸ਼ਾਹ ਦੇਣਗੇ, ਤੁਸੀਂ ਸੋਚ ਨਹੀਂ ਸਕਦੇ ਕਿੰਨਾ ਕੁ ਪਿਆਰ ਦੇਣਗੇ। ਸੋ ਪਿਆਰ ਆ ਵਾਹਿਗੁਰੂ ਦਾ। ਸੋ ਉਹ ਸਾਰਿਆਂ ਨੇ ਦਾਤ ਜ਼ਰੂਰ ਲੈਣੀ ਆ। ਗੁਰਾਂ ਕਰਾਓ, ਦੇਖੋ ਕਿੰਨਾ ਪਿਆਰ ਉਹਨਾਂ ਦਾ ਵਾਹਿਗੁਰੂ ਨਾਲ ਬਣੂਗਾ। ਆਪ ਤੇ ਤਰਨਗੇ, ਹੋਰ ਵੀ ਕਿੰਨੀ ਦੁਨੀਆ ਤਾਰ ਜਾਣਗੇ। ਸੋ ਗੁਰੂ ਪਾਤਸ਼ਾਹ ਨੂੰ ਅਰਦਾਸ ਕਰੀਏ, ਵਾਹਿਗੁਰੂ ਸਾਨੂੰ ਵੀ ਅੰਮ੍ਰਿਤ ਦੀ ਦਾਤ ਦਿਓ, ਸਾਡੇ ਬੱਚਿਆਂ ਨੂੰ ਵੀ ਆਪਣੇ ਚਰਨੀ ਲਾਓ। ਸੋ ਗੁਰੂ ਸਾਹਿਬ
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।